ਦੋਹਰਾ। ਸੁਣਤ ਬਚਨ ਇਹ ਚੰਡਕਾ ਮਨ ਮੈਂ ਉਠੀ ਰਸਾਏ, ਸਭ ਦੈਤਨ ਕੋ ਛੈ ਕਰੋ ਬਸੋਂ ਸ਼ਿਵਪੁਰੀ ਜਾਏ।
ਦੇਵਪੁਰੀ ਪਾਠ ਵੀ ਹੈ ਕਿਸੇ ਕੋਲੇ? ਚਲੋ ਠੀਕ ਹੈ, ਹਾਂ, ਸ਼ਿਵਪੁਰੀ ਹੋਈ ਠੀਕ ਆ, ਰਾਹ ਚ ਆਉਂਦਾ।
ਸ਼ਿਵਪੁਰੀ ਠੀਕ ਹੈ ਜੀ।
ਚਲੋ ਹਾਂ।
ਸਭ ਦੈਤਨ ਕੋ ਛੈ ਕਰੋ ਬਸੋਂ ਸ਼ਿਵਪੁਰੀ ਜਾਏ। ਦੈਤਨ
ਦੇਵਪੁਰੀ ਲਿਖਿਆ ਤੁਹਾਡੇ? ਸ਼ਿਵਪੁਰੀ ਕਰੋ ਵੀ।
ਦੈਤਨ ਕੇ ਬਦ ਕੋ ਜਬੈ ਚੰਡੀ ਕੀਓ ਪ੍ਰਕਾਸ਼, ਸਿੰਘ ਸੰਖ ਔ ਅਸਤਰ ਸਭ ਸ਼ਸਤਰ ਆਏਗੇ ਪਾਸ। ਦੈਤ ਸੰਘਾਰਨ ਕੇ ਨਮਿਤ ਕਾਲ ਜਨਮ ਇਹ ਲੀਨ, ਸਿੰਘ ਚੰਡ ਬਾਹਨ ਭਇਓ ਸ਼ਤਰਨ ਕੋ ਦੁਖ ਦੀਨ। ਸਵਈਆ। ਦਾਰੁਣ ਦੀਰਘ ਦਿੱਗਜ ਸੇ ਬਲ ਸਿੰਘਹ ਕੇ, ਦਾਰੁਣ ਦੀਰਘ ਦਿੱਗਸ ਦਿੱਗਜ ਸੇ ਬਲ ਸਿੰਘਹ ਕੇ ਬਲ ਸਿੰਘ ਧਰੇ ਹੈ। ਰੋਮ ਮਨੋ ਸਰ ਕਾਲਹ ਕੇ ਜਨ ਪਾਹਨ ਪੀਤ ਪੇ ਬ੍ਰਿਛ ਹਰੇ ਹੈ।
ਪੈ ਪਾਠ ਕਰ ਲਓ ਜੀ, ਪੇ ਦੇ ਥਾਂ।
ਰੋਮ ਮਨੋ ਸਰ ਕਾਲਹ ਕੇ ਜਨ ਪਾਹਨ ਪੀਤ ਪੈ ਬ੍ਰਿਛ ਹਰੇ ਹੈ। ਮੇਰ ਕੇ ਮੱਧ ਮਨੋ ਜਮਨਾ ਲਰ ਕੇਤ ਕੀ ਪੁੰਜ ਪੈ ਭ੍ਰਿੰਗ ਢਰੇ ਹੈ। ਮਾਨੋ ਮਹਾ ਪ੍ਰਿਥ ਲੈ ਕੇ ਕਮਾਨ ਸੋ ਭੂਦਰ ਭੂਮ ਤੇ ਨਿਆਰੇ ਕਰੇ ਹੈ।
ਹਾਂਜੀ, ਕੀ ਸ਼ੰਕਾ ਬੋਲੇ ਹੋ? ਹੈਂ? ਅੱਛਾ, ਕਾਹਦੇ ਕਿਹੜਾ?
ਮਾਨੋ ਮਹਾ ਪ੍ਰਿਥ ਲੈ ਕੇ ਕਮਾਨ ਸੋ ਭੂਦਰ ਭੂਮ ਤੇ ਨਿਆਰੇ ਕਰੇ ਹੈ।
ਹੂੰ, ਚਲੋ।
ਦੋਹਰਾ।
ਅੱਛਾ।
ਦੋਹਰਾ। ਘੰਟਾ ਗਦਾ ਤਰਸੂਲ ਅਸ ਸੰਖ ਸਰਾਸਰ ਬਾ ਸਰਾਸਨ ਬਾਨ, ਚੱਕਰ ਬੱਕਰ ਕਰ ਮੈਂ ਲੀਏ ਜਨ ਗਰੀਖ ਮ੍ਰਿਤ ਭਾਨ। ਚੰਡ ਕੋਪ ਕਰ ਚੰਡਕਾ ਇਹ ਆਯੁਧ ਕਰ ਲੀਨ, ਨਿਕਟ ਬਿਕਟ ਪੁਰ ਦੈਤ ਕੇ ਘੰਟਾ ਕੀ ਧੁਨ ਕੀਨ। ਦੋਹਰਾ। ਸੁਨ ਘੰਟਾ ਕੇ ਹਿਰ ਸ਼ਬਦ ਅਸੁਰਨ ਆਸਰਨ ਲੀਨ, ਚੜੇ ਕੋਪ ਕੈ ਜੂਥ ਹੋਏ ਜਤਨ ਜੁਧ ਕੋ ਕੀਨ। ਪੈਤਾਲੀਸ ਪਦਮ ਅਸੁਰ ਸਜਿਓ, ਪੈਤਾਲੀਸ ਪਦਮ ਅਸੁਰ ਸਜਿਓ ਕਟਕ ਚਤੁਰੰਗ, ਕਛ ਬਾਏ ਕਛ ਦਾਹਨੈ ਕਛ ਭਟ ਨਿਰਪ ਕੇ ਸੰਗ। ਭਏ ਇਕੱਠੇ ਦਲ ਪਦਮ ਦਸ ਪੰਦਰਹ ਅਰ ਬੀਸ, ਪੰਦਰਹ ਕੀਨੇ ਦਾਹਨੇ ਦਸ ਬਾਏ ਸੰਗ ਬੀਸ। ਸਵਈਆ। ਦੌਰ ਸਭੈ ਇੱਕ ਬਾਰ ਹੀ ਦੈਤ ਸੋ ਆਏ ਹੈ ਚੰਡ ਕੇ ਸਾਮਹਿ ਕਾਰੇ।
ਦੈਤ ਤੇ ਵਿਸਰਾਮ ਲਾਉਣਾ ਭਾਈ।
ਦੌਰ ਸਭੈ ਇੱਕ ਬਾਰ ਹੀ ਦੈਤ ਸੋ ਆਏ ਹੈ ਚੰਡ ਕੇ ਸਾਮਹਿ ਕਾਰੇ। ਲੈ ਕਰ ਬਾਨ ਕਮਾਨਨ ਤਾਨ ਘਨੇ ਅਰ ਕੋਪ ਸੋ ਸਿੰਘ ਪ੍ਰਹਾਰੇ।
ਚੰਡ ਸੰਭਾਰ ਤਬੈ ਕਰਵਾਰ, ਹਕਾਰ ਕੈ ਸਤਰ ਸਮੂਹ ਨਿਵਾਰੇ। ਖਾਂਡਵ ਜਾਰਨ ਕੋ ਅਗਨੀ ਤੇ, ਪਾਰਥ ਨੈ ਜਨ ਮੇਘ ਬਿਡਾਰੇ। ਦੋਹਰਾ। ਦੈਤ ਦੈਤ ਕੋਪ ਇਕ ਸਾਮਹੇ, ਗਇਓ ਤੁਰੰਗਮ ਡਾਰ। ਸਨਮੁਖ ਦੇਵੀ ਕੇ ਭਇਓ, ਸਲਭ ਦੀਪ ਅਨੁਹਾਰ।
ਸਲਬ ਸਲਬ ਪਾਠ ਕਰਨਾ, ਸਲਬ ਨਹੀਂ ਕਹਿਣਾ।
ਸਵਈਆ।
ਸਲਬ ਸਲਬ ਪਤੰਗਿਆਂ ਨੂੰ ਕਹਿੰਦੇ ਆ, ਭਮੱਕੜਾਂ ਨੂੰ।
ਸਨਮੁਖ ਦੇਵੀ ਕੇ ਭਇਓ, ਸਲਬ ਦੀਪ ਅਨੁਹਾਰ। ਸਵਈਆ। ਵੀਰ ਬਲੀ ਸਿਰਦਾਰ ਦੈਤ ਸੋ, ਕ੍ਰੋਧ ਕੈ ਮਿਆਨ ਤੇ ਖੱਗ ਨਿਕਾਰਿਓ।
ਸੋਤ ਤੇ ਵਿਸਰਾਮ ਲਾ ਦਿਓ।
ਵੀਰ ਬਲੀ ਸਿਰਦਾਰ ਦੈਤ ਸੋ, ਕ੍ਰੋਧ ਕੈ ਮਿਆਨ ਤੇ ਖੱਗ ਨਿਕਾਰਿਓ। ਏਕ ਦਇਓ ਤਨਕ ਚੰਡ ਪ੍ਰਚੰਡ ਕੈ, ਦੂਸਰ ਕੇਹਰ ਕੇ ਸਿਰ ਝਾਰਿਓ। ਚੰਡ ਸੰਭਾਰ ਤਬੈ ਬਲ ਧਾਰ, ਲਇਓ ਗਹਿ ਨਾਰ ਧਰਾ ਪਰ ਮਾਰਿਓ। ਜਿਉ ਧੁਬੀਆ ਸਰਤਾ ਤਟ ਜਾਏ ਕੈ, ਲੈ ਪਟ ਕੋ ਪਟ ਸਾਥ ਪਛਾਰਿਓ। ਦੋਹਰਾ। ਦੇਵੀ ਮਾਰਿਓ ਦੈਤ ਇਉ ਲਰਿਓ ਜੋ ਸਨਮੁਖ ਆਏ।
ਇਉਂ ਤੇ।
ਦੇਵੀ ਮਾਰਿਓ ਦੈਤ ਇਉ ਲਰਿਓ ਜੋ ਸਨਮੁਖ ਆਏ। ਪੁਨ ਸ਼ਤਰਨ ਕੀ ਸੈਨ ਮੈਂ ਧਸੀ ਸੋ ਸੰਖ ਬਜਾਏ। ਸਵਈਆ। ਲੈ ਕਰ ਚੰਡ ਕੁਵੰਡ ਪ੍ਰਚੰਡ, ਮਹਾਬਰ ਬੰਡ ਤਬੈ ਇਹ ਕੀਨੋ। ਏਕ ਹੀ ਬਾਰ ਨਿਹਾਰ।